ਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, ਮਲਚਰ ਵੀ ਚੱਲਦਾ ਤੇ ਆਪਣਾ ਮੀਂਹ ਤੋਂ ਬਾਅਦ, ਤੇ ਆਹ ਚੱਲਦੀ ਆ ਕੰਬਾਈਨ। ਆਪਾਂ ਪਹੁੰਚੇ ਆ ਰੋਟੀ ਲੈ ਕੇ ਤੇ ਇਹ ਘੰਟਾ ਕੁ ਪਹਿਲਾਂ ਆ ਗਏ ਤੀ, ਆ ਕੇ ਦੋ ਚਾਰ ਗੇੜੇ ਲਾਏ ਨੇ, ਚੱਲ ਰਿਹਾ ਕੰਮ ਕਾਰ। ਬਾਕੀ ਦਿਖਾਉਂਦੇ ਆ ਤੁਹਾਨੂੰ ਉੱਥੇ ਜਾ ਕੇ। ਕੀ ਕਹਿਣਾ?
ਮੈਨੂੰ ਨਹੀਂ ਦਿਖਾਉਣਾ ਹੁਣ।
ਕਿਉਂ? ਸ਼ਾਨੂ ਬੈਠਾ ਤੇ ਇਹ ਵੀ ਆਇਆ। ਕੱਲ੍ਹ ਨੂੰ ਐਤਵਾਰ ਆ ਤੇ ਅੱਜ ਸ਼ਨੀਵਾਰ ਤੀ। ਅੱਜ ਇਹਦੇ ਪੇਪਰਾਂ ਦੀ ਮੀਟਿੰਗ ਤੀ, ਉੱਥੇ ਜਾ ਕੇ ਆ ਕੇ ਆਪਾਂ ਮੁੜ ਕੇ ਉਰੇ ਆ ਗਏ, ਕਿਉਂਕਿ ਕੰਮ ਚੱਲਣਾ ਤੀ ਲੇਟ, ਲੇਟ ਤਾਂ ਚੱਲਣਾ ਤੀ, ਕੱਲ੍ਹ ਦਾ ਮੀਂਹ ਪਿਆ ਵਾ। ਹਾਂਜੀ ਮਿੱਤਰੋ, ਬਹੁਤ ਵੀਰਾਂ ਦੇ ਮੈਸੇਜ ਤੇ ਫੋਨ ਆਉਂਦੇ ਨੇ ਵੀ ਹੌਲੈਂਡ ਕਿੱਥੇ ਆ। ਹੌਲੈਂਡ ਮਿੱਤਰੋ ਜਿੱਦਣ ਰਿਪੇਅਰ ਕਰੀ ਆ, ਉਦਣ ਆਪਾਂ ਕੋਈ ਕੰਮ ਗਏ ਵੇ ਤੀ ਤੇ ਹੁਣ ਉਹ ਚੱਲਦੀ ਆ ਪਰੇ, ਉਹਦੇ ਕੋਲ ਆਪਾਂ ਪਹੁੰਚੇ ਨਹੀਂ, ਉਹਦੇ ਕਰਕੇ ਆਪਾਂ ਉਹਦੀ ਵੀਡੀਓ ਨਹੀਂ ਬਣਾਈ। ਜਿੱਦਣ ਕਿਤੇ ਨੇੜੇ ਤੇੜੇ ਆ ਗਈ, ਤੁਹਾਨੂੰ ਦਿਖਾਵਾਂਗੇ ਜ਼ਰੂਰ ਚੱਲਦੀ ਵੀ ਸਾਰਾ ਕੁਛ। ਇਸ ਕਰਕੇ ਆ ਚੱਕਰ, ਕਿਉਂਕਿ ਉਹ ਚੱਲਦੀ ਆ ਥੋੜ੍ਹੀ ਜਿਹੀ ਪਰੇ ਆਪਾਂ ਤੋਂ ਕਾਫੀ। ਨਹੀਂ ਜੇ ਨੇੜੇ ਤੇੜੇ ਹੁੰਦੀ ਤਾਂ ਆਪਾਂ ਜਾ ਕੇ ਵੀ ਬਣਾ ਲਿਆਉਂਦੇ। ਆਹ ਚੱਕਰ ਆ, ਜਿੱਦਣ ਥ੍ਰੈਸ਼ਰ ਪਾਇਆ ਉਹਦਾ, ਉਦਣ ਆਪਾਂ ਹੈ ਨਹੀਂ ਤੀ, ਥ੍ਰੈਸ਼ਰ 'ਚ ਵੀ ਨਹੀਂ ਦਿਖਾਈ ਗਈ ਜਿੱਦਣ ਥ੍ਰੈਸ਼ਰ ਪਾਇਆ, ਕਿਉਂਕਿ ਨਵਾਂ ਤੀ, ਕੰਪਨੀ ਵਾਲੇ ਪਾ ਕੇ ਗਏ ਨੇ, ਸਾਰਾ ਕੁਛ ਆਪ ਕਰਕੇ ਗਏ ਨੇ ਰਿਪੇਅਰ ਉਹ। ਆਹ ਚੱਕਰ ਹੈ ਮਿੱਤਰੋ। ਬਾਕੀ ਇਹ ਚੱਲਦੀਆਂ ਨੇ ਉਰੇ ਆਪਣੇ ਕੋਲ, ਦਿਖਾਵਾਂਗੇ ਤੁਹਾਨੂੰ ਛੇਤੀ ਉਹ ਵੀ ਕਿੱਦਾਂ ਦੀ ਚੱਲਦੀ ਹੈ, ਕੀ ਹਿਸਾਬ ਕਿਤਾਬ ਆ ਉਹਦਾ ਤੇ ਕੀ ਰਿਸਪੌਂਸ ਆ, ਕਿੰਨੀ ਵਧੀਆ ਚੱਲਦੀ ਹੈ ਤੇ ਕਿੰਨਾ ਕੁ ਟੋਟਾ ਕਰਦੀ ਹੈ, ਜੋ ਵੀ ਕੁਛ ਹੈਗਾ ਸਾਰਾ ਕੁਝ ਦਿਖਾਵਾਂਗੇ ਤੁਹਾਨੂੰ ਜਿੱਦਣ ਆ ਗਈ ਕੋਲ ਆਪਣੇ। ਲਓ ਜੀ ਮਿੱਤਰੋ, ਚਲਾਤੀ ਦੂਸਰੀ ਵੀ ਲਿਆ ਕੇ ਤੇ ਹਲੇ ਪੂਰੀ ਖੁੱਲ੍ਹ ਕੇ ਚੱਲੀ ਨਹੀਂ ਹੈ। ਦੂਸਰੀ ਤਾਂ ਚੱਲੇ ਰਹੀ ਆ, ਪੂਰੇ ਵਾਲੀ ਤਾਂ ਆਪਣੀ। ਇਹ 'ਚ ਥੋੜ੍ਹੀ ਜਿਹੀ ਪ੍ਰੋਬਲਮ ਹੈ, ਇੱਕ ਨਟ ਤੋੜਦੀ ਆ ਲੀਵਰ ਵਾਲਾ। ਖੜ੍ਹੇ ਨੇ ਬੰਦੇ ਆਏ। ਤੇ ਲਾਡੀ ਬਾਈ ਨੇ ਜੋੜਤਾ ਆ ਕੇ ਇਹਦੇ ਵਿੱਚ ਆਪਣੇ ਮਲਚਰ। ਮਲਚਿੰਗ ਚੱਲਦੀ ਆ ਤਾਜ਼ੇ ਜਿਹੜਾ ਵੱਢਿਆ, ਕਿਉਂਕਿ ਗਿੱਲੇ ਦੇ ਵਿੱਚ ਤਾਂ ਤੁਹਾਨੂੰ ਪਤਾ ਇੱਕ ਦਿਹਾੜੀ ਧੁੱਪ ਲੱਗ ਲਵੇ, ਹੋਰ ਪਾਣੀ ਜਿਹਾ ਵਿੱਚ। ਤੇ ਆਹ ਪਲਾਟ ਨੂੰ ਲਾਤਾ ਇਹਨੇ, ਆਲੇ ਦੁਆਲੇ ਗੇੜਾ ਪਾਤਾ।
ਕਾਲਾ ਬਾਈ ਆਉਂਦਾ ਲਈ, ਮੈਂ ਕਿਹਾ ਚਲਾ ਕੇ ਦੇਖ ਕੀ ਕਹਿੰਦੀ ਆ, ਵੀ ਇਹਦੇ ਯਾਰ ਉਹਦੇ 'ਚ ਫਰਕ ਕੀ ਆ ਤੇ ਕਿੰਨੀ ਕੁ ਖਿਚਾਈ ਦਾ ਫਰਕ ਆ। ਹੈਗੀਆਂ ਦੋਏ ਡਬਲ ਥ੍ਰੈਸ਼ਰ ਨੇ ਤੇ ਆਹੀ ਘੇਰਾ ਰਹਿੰਦਾ ਆਪਣਾ, 1509 ਦਾ ਕੰਮ ਉਰੇ ਨਿਬੜ ਜਾਣਾ। ਕੱਲ੍ਹ ਮੀਂਹ ਕਰਕੇ ਰਹਿ ਗਿਆ ਤੇ ਨਹੀਂ ਤਾਂ ਕੱਲ੍ਹ ਕੱਢਿਆ ਜਾਣਾ ਸੀਗਾ। 3:30 ਵਜੇ ਦੇ ਅੜਗੜ ਮੀਂਹ ਪੈ ਗਿਆ ਸੀ। 4 ਕੁ ਵਜੇ ਦਾ ਟਾਈਮ ਹੈ ਤੇ ਬੱਦਲ ਦੇਖੋ ਫੇਰ ਕਿਤੋਂ ਹੀ ਆ ਗਿਆ। ਅੱਜ ਤਾਂ ਸਿਰੇ ਚਾੜ੍ਹਦੇ ਖੇਤ, ਕੱਜ ਵੀ ਕਰ ਦੇਗਾ ਕੁਛ। ਲਾਡੀ ਬਾਈ ਵੀ ਫੋਨ ਸੁਣ ਰਿਹਾ ਖੜਾ ਕੇ। 5210 ਤੇ ਚੱਲਦਾ ਮਲਚਰ 7 ਫੁੱਟਾ ਸ਼ਕਤੀਮਾਨ ਵਾਲਾ। 21 ਫੁੱਟੀ ਪਾਈ ਆ 3600 ਟਿਊਬ ਮਗਰ ਤੇ 56 ਵੀ ਗਿਆ ਵਾ ਨਾਭੇ ਮੰਡੀ। ਜੱਸਾ ਬਾਈ ਗਿਆ ਲੈਣ ਉਹਨੂੰ, ਲਾਣੇਦਾਰ ਉੱਥੇ ਹੀ ਆ ਜੀ। ਦਾਣੇ ਪਾਉਣ ਆ ਗਿਆ। ਕਾਲਾ ਸਿੰਘ। ਲਓ ਜੀ ਮਿੱਤਰੋ, 1509 ਨਾਭੇ ਮੰਡੀ ਲੱਗਦੀ ਹੈ ਜੀ, ਆਪਣੀ ਲੱਗੀ ਹੈ ਪਹਿਲੀ ਟਰਾਲੀ 2670 ਤੇ ਫਿਰ 2705, 2710 ਐਦਾਂ ਮਿੱਤਰੋ ਲੱਗ ਰਹੀ ਆ। ਤੇ ਝਾੜ ਆ ਰਿਹਾ ਤਕਰੀਬਨ, ਪਹਿਲਾਂ ਆਇਆ 23 ਤੋਂ 24 ਕੁਆਂਟਲ ਦਾ, ਤੇ ਹੁਣ ਇਹਨਾਂ ਦਾ ਦੇਖਦੇ ਆ ਕਿੰਨਾ ਆਊਗਾ, ਜੋ ਵੀ ਹੈਗਾ ਆਹ ਪਲਾਟਾਂ ਦਾ ਘਟ ਵੀ ਸਕਦਾ, ਵੱਧ ਵੀ ਸਕਦਾ, ਜੋ ਵੀ ਹੋਊਗਾ ਤੁਹਾਨੂੰ ਦੱਸ ਦਾਂਗੇ। ਯਾਨੀ 20 ਕੁਆਂਟਲ ਤੋਂ ਲੈ ਕੇ 25 ਕੁਆਂਟਲ ਤੱਕ ਦੇ ਵਿੱਚ ਵਿੱਚ ਕਿਤੇ ਵੀ ਆਉਂਦਾ ਜੀ, ਇੱਥੇ ਕੁ ਝਾੜ ਹੈ। ਜੀ ਮਿੱਤਰੋ, 56 ਵੀ ਖਾਲੀ ਹੋ ਕੇ ਪਹੁੰਚ ਗਿਆ।
ਦੂਈ ਮਸ਼ੀਨ ਆਹ ਜੋੜਤੀ ਇੱਧਰ, ਇੱਧਰ ਨੂੰ ਆ ਟੇਢਾ ਜਿਹਾ ਪਲਾਟ। ਤੇ ਉਹ ਖੂੰਜੇ ਖਾਂਜੇ ਵੱਢਦੀ ਆ, ਉੱਧਰ ਲਵੇ ਪਾਣੀ ਪਿਆ ਵਾ ਗਿੱਲਾ, ਤੇ ਸਾਈਡਾਂ ਸੂਡਾਂ। ਜੀ ਲਾਸਟ ਗੇੜਾ ਆਹ ਪਲਾਟ ਦਾ ਨਿਬੜ ਗਿਆ ਕੰਮ, ਲਈ ਆਉਂਦਾ ਕਾਲਾ ਬਾਈ। ਤੇ ਇੱਧਰ ਲੱਗੇ ਤੇ ਲਾਉਣ ਆਹ ਮਸ਼ੀਨ ਆਪਾਂ, ਤੇ ਉਰੇ ਨਿਕਲ ਗਿਆ ਗਿੱਲਾ, ਇਹ ਗਿੱਲਾ ਥੱਲਿਓਂ ਬਹੁਤ ਜ਼ਿਆਦੇ। ਇਹ ਥੋੜਾ ਜਿਹਾ ਟਾਕਰ ਜ਼ਿਆਦੇ ਆ ਪਲਾਟ, ਬਾਹਲਾ ਗਿੱਲਾ, ਉਹਦੇ ਕਰਕੇ ਹੁਣ ਇਹ ਰੁਕਣਾ ਪੈਣਾ 2-4 ਦਿਨ, ਹਵਾ ਲੱਗੂਗੀ। ਲਓ ਜੀ, ਆਹ ਗੇੜੇ ਲਾਏ ਨੇ ਬੈਕ ਕਰ ਕਰਕੇ ਲਵੇ, ਇੰਨਾ ਕੁ ਥਾਂ ਹੋ ਸਕਦਾ ਵੀ ਲਵੇ ਖੱਡ ਪੈ ਗਈ ਹੋਵੇ ਜਦ ਆਪਾਂ ਨੇ ਆਹ ਭਰ ਕੇ ਗਏ ਆ। ਕੁਛ ਤਾਂ ਹੋਇਆ ਹੀ ਆ ਤਾਂ ਹੀ ਗਿੱਲਾ, ਜਾਂ ਫਿਰ ਕਲਰੀ ਆ। ਲਾਡੀ ਨੇ ਵੀ ਆਹ ਪਲਾਟ ਦਾ ਮੁਕਾਤਾ ਕੰਮ, ਲਾਤਾ ਲਵੇ। ਉਹ ਲਾਉਣ ਲੱਗੇ ਨੇ ਕਟਰ, ਨਿਬੜ ਗਿਆ ਕੰਮ ਉਰੇ। ਚੱਲਦੇ ਆ ਮਸ਼ੀਨ ਲੈ ਕੇ ਪਿੰਡ ਨੂੰ। ਲਾਡੀ ਬ੍ਰੇਕਾਂ ਤੇ ਮੁੜੀ ਜਾਂਦਾ, ਜੌਂਡੀਅਰ ਨੂੰ ਚੌੜਾ ਹੋਇਆ ਬੈਠਾ। ਦੇਖਿਓ ਘੁਮਾਊਗਾ ਹੁਣ ਬ੍ਰੇਕਾਂ ਤੇ, ਹੱਸਦਾ ਨਾਲੇ, ਐ ਖੁਸ਼ ਹੋਇਆ ਪਿਆ ਪੂਰਾ। ਇਹ ਦੱਬ ਤੇ ਬ੍ਰੇਕ ਉਹਦੇ, ਮਜਾਲ ਆ ਪਹੀਆ ਘੁੰਮਣ ਦੇ ਦੇਵੇ। ਆਹ ਦੇਖੋ, ਚਲੋ ਕਰੀ ਜਾਣ ਦੋ, ਇਹਨਾਂ ਨੇ ਕਰਨਾ ਜਿਵੇਂ ਕਰਦੇ ਨੇ। ਲਓ ਜੀ, ਲਾਸਟ ਟੈਂਕ ਹੈ ਇਹਦਾ। 1509 ਆਪਣੀ ਕੱਟੀ ਗਈ ਸਭ ਤੋਂ। ਲੱਗਿਆ ਦਾਣੇ ਪਾਉਣ ਕਾਲਾ ਬਾਈ। ਕਾਲਾ ਕੁਛ ਕਹਿੰਦਾ, ਫਿਰ ਸੁਣਦੇ ਆ ਕੀ ਕਹਿੰਦਾ। ਦਾਣੇ ਵਾਲਾ ਮੋਗਾ ਦਾ ਬਹੁਤ ਦਾਣੇ ਕੱਢਦਾ, ਬਹੁਤ ਜ਼ਿਆਦਾ ਨਜਾਇਜ਼। ਲਓ ਜੀ ਦੇਖੋ, ਲਾਣੇਦਾਰ ਨੇ ਜ਼ੋਰ ਮਾਰਨੋਂ ਹਟਣਾ ਨਹੀਂ, ਜਦ ਕਿ ਹਲੇ ਟਰਾਲੀ ਭਰੀ ਨਹੀਂ ਆਪਣੀ। ਬਹੁਤ ਕਹੀ ਦਾ ਕੀ ਕਰੀਏ, ਸਮਝ ਤੋਂ ਬਾਹਰ ਆ। ਦੇਖੋ, ਕਹੀ ਚੱਲਦੀ ਆ ਨਾ ਨਾਲ ਹੁੰਦੇ।
ਆਓ ਜੀ ਮਿੱਤਰੋ, 9:30 ਹੋ ਗਏ ਤੇ ਹੁਣ ਆਪਾਂ ਚੱਲੇ ਆਂ ਪਿੰਡ ਨੂੰ। ਅਰਬਾਜ ਆਪਣੇ ਨਾਲ ਆ, ਕਹਿੰਦਾ ਮੈਂ ਨਾਲ ਜਾਊਂ। ਜੱਸਾ ਲੈ ਗਿਆ ਟਰਾਲੀ ਖਾਲੀ ਨਾ ਗੱਡੀ, ਲਾਣੇਦਾਰ ਉਹਨਾਂ ਨਾਲ ਗੱਡੀ 'ਚ ਚਲਿਆ ਗਿਆ। ਗੱਡੀ ਚਲਾਉਣੇ ਵਾਲਾ ਸੀ ਲਾਣੇਦਾਰ, ਕਹਿੰਦਾ ਰਾਤ ਨੂੰ ਮੇਰੇ ਤੋਂ ਚੱਲਣੀ ਨਹੀਂ। ਤੇ ਅਰਬਾਜ ਕਹਿੰਦਾ ਮੈਂ ਜਾਊਂਗਾ ਮਸ਼ੀਨ 'ਚ, ਵੀ ਮੈਂ ਗੱਡੀ ਤੇ ਜਾਣਾ ਨਹੀਂ। ਆ ਬੈਠਾ ਹੁਣ ਦੇਖੋ, ਵਧੀਆ ਲੱਗਦਾ ਹੁਣ?
ਵਧੀਆ।
ਠੰਡ ਕਿੰਨੀ ਕਾ?
ਬਹੁਤ ਜ਼ਿਆਦਾ।
ਬਹੁਤ ਵਧੀਆ ਨਜ਼ਾਰਾ ਆਇਆ ਪਿਆ।
ਮਜ਼ਾ ਆਇਆ।
ਆ ਲਓ, ਕੂਲਿੰਗ ਆ ਪੂਰੀ, ਬਹੁਤ ਜ਼ਿਆਦੇ। ਬੱਤੀ ਚੱਲਦੀ ਆ, ਜਾਂਦੇ ਆ ਆਰਾਮ ਨਾਲ। ਹਲੇ ਆਪਾਂ ਭਾਦਸੋਂ ਪਹੁੰਚਣੇ ਵਾਲੇ ਆ। 9:20 ਤੇ ਚੱਲੇ ਆ ਆਪਾਂ ਸਹੋਲੀ ਵਾਲੇ ਪੰਪ ਤੋਂ। ਇੰਜਣ ਆਪਣਾ ਜਾਂਦਾ ਇੰਨੇ ਚੱਕਰਾਂ ਦੇ, ਦੇਖੋ 2500, 2400, 2500, 2400 ਇਦਾਂ ਕਰੀ ਜਾਂਦਾ ਇਹ, ਦੇਖੋ ਤੁਹਾਡੇ ਸਾਹਮਣੇ ਹੀ ਆ।